ਗੁਰੂ ਹਰਸਹਾਏ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈਗਾ। ਚੋਰਾਂ ਦੇ ਗਲਾਵਿਆਂ ਤੱਕ ਪੁਲਿਸ ਦੇ ਹੱਥ ਵੀ ਨਹੀਂ ਪਹੁੰਚ ਰਹੇ। ਪਰ ਪਿਛਲੇ ਦਿਨਾਂ ਦੇ ਵਿੱਚ ਗੁਰੂ ਹਰਸਹਾਏ ਦੇ ਐਸਐਚਓ ਜਗਦੀਪ ਸਿੰਘ ਹੋਰਾਂ ਨੇ ਕੁਝ ਚੋਰੀਆਂ ਜ਼ਰੂਰ ਟਰੇਸ ਕੀਤੀਆਂ ਸੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਚੋਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਮੈਂ ਇੱਕ ਤਸਵੀਰ ਤੁਹਾਨੂੰ ਦਿਖਾ ਰਿਹਾ ਹੈਗਾ, ਫਤਿਹ ਮੋਟਰ ਫਰੀਦਕੋਟ ਰੋਡ ਤੇ ਮੌਜੂਦ ਹੈਗੇ ਆ। ਕਾਰਾਂ ਦਾ ਬਾਜ਼ਾਰ ਹੈਗਾ ਫਤਿਹ ਮੋਟਰ ਵਾਲਿਆਂ ਦੇ। ਬੀਤੀ ਰਾਤ ਇਹਨਾਂ ਦੇ ਚੋਰੀ ਹੋਈ ਹੈ ਤੇ ਚੋਰ ਇੰਨਾ ਦਿਮਾਗ ਹੈ, ਚੋਰ ਇੰਨੇ ਸ਼ਾਤਰ ਸਨ, ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਅੰਦਰ ਕੈਮਰੇ ਲੱਗੇ ਹੋਏ ਆ, ਰਿਕਾਰਡਿੰਗ ਹੋ ਸਕਦੀ ਹੈ। ਲਾਡਾ ਜੀ, ਕੀ ਕੁਝ ਚੋਰੀ ਹੋਇਆ, ਕਿਵੇਂ ਘਟਨਾ ਵਾਪਰੀ?
ਰਾਤ ਕਰੀਬ 12:45 ਦਾ ਟਾਈਮ ਸੀ ਜੀ। ਚੋਰਾਂ ਨੇ ਸਾਈਡ ਤੋਂ ਸੰਨ੍ਹ ਲਾਇਆ ਜੀ। ਕੈਮਰੇ ਦੇ ਵਿੱਚ ਨਜ਼ਰ ਆਉਂਦਾ ਕਿ ਇੱਥੇ ਰਿੜ੍ਹ ਕੇ ਉਹਨਾਂ ਨੇ ਉਸ ਕੈਮਰੇ ਤੱਕ ਜਾ ਕੇ, ਉਹ ਦੇਖੋ ਕੱਪੜਾ ਪਾਇਆ ਹੋਇਆ ਕੈਮਰੇ ਦੇ ਉੱਪਰ, ਇਵੇਂ ਹੀ ਸਾਰੇ ਕੈਮਰਿਆਂ ਦੇ ਮੂੰਹ ਉੱਪਰ ਕਰਤੇ ਜੀ। ਇੱਥੇ ਐਲਈਡੀ ਲੱਗੀ ਸੀ ਵੱਡੀ ਜੀ, ਉਹ ਲੈ ਗਏ, ਬੈਟਰਾ ਇਨਵਰਟਰ ਲੈ ਗਏ ਜੀ। ਬਾਕੀ ਆ ਤੁਸੀਂ ਇਹ ਵੇਖ ਲਓ ਵੀ ਪਤਾ ਨਹੀਂ ਹਾਲੇ ਕੁਛ ਹੱਥ ਵੀ ਨਹੀਂ ਲਾ ਕੇ ਦੇਖਿਆ ਕੀ ਕੁਛ ਚੋਰੀ ਹੋ ਗਿਆ, ਕੀ ਕੁਛ ਰਹਿ ਗਿਆ ਜੀ। ਇੱਥੇ ਗੱਡੀਆਂ ਦੇ ਡਾਕੂਮੈਂਟ ਵਗੈਰਾ ਜਾਂ ਹੋਰ ਜ਼ਰੂਰੀ ਸਮਾਨ ਸਾਰਾ ਇੱਥੇ, ਏਟੀਐਮ, ਚੈੱਕ ਵਗੈਰਾ ਸਭ ਇੱਥੇ ਪਏ ਹੁੰਦੇ ਆ ਜੀ। ਤੇ ਆਹ ਕੰਡੀਸ਼ਨ ਨਾਲ ਤੋੜ ਭੰਨ ਕਰੀ ਹੈ ਜੀ।
ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਦਿਖਾ ਦਿੰਦੇ ਹੈਗੇ ਆ, ਦੇਖ ਸਕਦੇ ਹੋ ਅਲਮਾਰੀ ਦੀ ਜਿਹੜੀ ਆ ਤੋੜ ਭੰਨ ਕਰ ਦਿੱਤੀ ਗਈ। ਇਸੇ ਤਰ੍ਹਾਂ ਹੀ ਸਾਰਾ ਸਮਾਨ ਖਿਲਰਿਆ ਪਿਆ ਹੈਗਾ, ਗੱਡੀਆਂ ਦੀਆਂ ਕਾਪੀਆਂ, ਹੋਰ ਜੋ ਕੈਸ਼ ਸੀ, ਜੋ ਵੀ ਸਮਾਨ ਸੀ ਇੱਥੇ ਚੋਰੀ ਕਰਕੇ ਲੈ। ਹਾਲੇ ਤਾਂ ਜਾਂਚ ਕਰ ਰਹੇ ਹੈਗੇ ਆ ਵੀ ਚੋਰੀ ਹੋਇਆ ਕੀ ਕੀ। ਲਾਡੇ, ਕੀ ਕਹਿ ਰਹੇ ਸੀ, ਬੜੇ ਸ਼ਾਤਰ ਸਨ, ਕਿਵੇਂ ਸ਼ਾਤਰ ਸਨ, ਆਪਾਂ ਦਿਖਾਈਏ ਸੀਸੀਟੀਵੀ।
ਹਾਂਜੀ, ਹਾਂਜੀ, ਹਾਂਜੀ।
ਜੀ।
ਚੋਰ ਇੰਨੇ ਜ਼ਿਆਦਾ ਸ਼ਾਤਰ ਤੇ ਬੇਖੌਫ ਨੇ ਕਿ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਡਰ ਨਹੀਂ। ਕੈਮਰੇ ਸੀਸੀਟੀਵੀ ਹਾਈ ਕੁਆਲਿਟੀ ਦੇ ਲੱਗੇ ਹੋਏ ਆ। ਆਹ ਦੇਖੋ ਤੁਸੀਂ ਕੈਮਰੇ ਦੇ ਵਿੱਚ ਕਿਵੇਂ ਬੰਦੇ ਆਪਦਾ ਮੂੰਹ ਸਿਰ ਬੰਨ੍ਹ ਕੇ ਆਉਂਦੇ, ਬੇਖੌਫ ਹੋ ਕੇ ਪੌਣਾ ਘੰਟਾ ਉਹਨਾਂ ਨੇ ਚੋਰੀ ਚਲਾਈ ਹੈ ਜੀ। ਪ੍ਰਸ਼ਾਸਨ ਦਾ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ। ਚਲੋ ਠੀਕ ਹੈ, ਚੋਰੀ ਹੈ, ਕਹਿੰਦੇ ਚੋਰ ਅਸੀਂ ਨੱਥ ਪਾ ਰਹੇ ਹਾਂ, ਚੋਰੀਆਂ ਰੋਕ ਰਹੇ ਹਾਂ, ਲੇਕਿਨ ਆਹ ਤੁਹਾਡੇ ਸਾਹਮਣੇ ਜਿੰਦਾ ਜਾਗਦੀ ਜਿਹੜੀ ਮਿਸਾਲ ਹੈ, ਸਾਹਮਣੇ ਬੈਠੀ ਹੈ ਜੀ।
ਤਸਵੀਰ ਦੇ ਵਿੱਚ ਤੁਹਾਨੂੰ ਸੀਸੀਟੀਵੀ ਦਿਖਾ ਦਿੰਦੇ ਹੈਗੇ ਆ। ਗੇਟ ਉਹਨਾਂ ਨੇ ਖੋਲ੍ਹ ਲਿਆ ਤੇ ਚੋਰ ਥੱਲੇ ਢਿੱਡ ਦੇ ਭਾਰ ਰਿੜ੍ਹ ਕੇ ਆ ਰਿਹਾ ਹੈਗਾ। ਦੇਖ ਸਕਦੇ ਹੋ ਟ੍ਰੇਨਿੰਗ ਕਿੰਨੀ ਹੈ ਉਸ ਬੰਦੇ ਨੂੰ, ਰਿੜ੍ਹ ਕੇ ਆ ਰਿਹਾ ਹੈਗਾ, ਉਹਨੂੰ ਪਤਾ ਚੱਲ ਗਿਆ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਸੀਸੀਟੀਵੀ ਕੈਮਰਿਆਂ ਦੇ ਵਿੱਚ ਮੇਰੀ ਫੋਟੋ ਨਾ ਆਵੇ। ਜਦੋਂ ਰਿੜ੍ਹ ਕੇ ਆਉਂਦਾ, ਮੂੰਹ ਤੇ ਕੁਝ ਬੰਨ੍ਹਿਆ ਤੇ ਨਾਲ ਉੱਥੇ ਪਈ ਹੋਈ ਗੱਦੀ, ਜਿਹੜਾ ਹੈਗਾ ਸਿਰਹਾਣਾ, ਗੱਦੀ ਨੂੰ ਆਪਦੇ ਸਿਰ ਤੇ ਰੱਖ ਲਿਆ, ਆਪਣੇ ਚਿਹਰੇ ਤੇ ਰੱਖ ਲਿਆ, ਸ਼ਕਲ ਦਿਖਾਈ ਨਾ ਦੇਵੇ। ਰਿੜ੍ਹ ਰਿੜ੍ਹ ਕੇ ਅੰਦਰ ਆ ਰਿਹਾ ਤੇ ਰਿੜ੍ਹ ਕੇ ਹੀ ਪੂਰਾ ਮੂੰਹ ਢੱਕ ਲਿਆ, ਦਿਖਾਈ ਨਾ ਦੇਵੇ। ਕੈਮਰੇ ਤੁਹਾਨੂੰ ਦਿਖਾਈ ਦੇ ਰਿਹਾ ਸਕਰੀਨ ਤੇ, ਵੇਖ ਸਕਦੇ ਹੋ। ਇਸ ਤੋਂ ਬਾਅਦ ਇਹਨੇ ਆਉਂਦਿਆਂ ਸਾਰ ਜਦੋਂ ਅੰਦਰ ਐਂਟਰ ਹੋ ਗਿਆ, ਸਭ ਤੋਂ ਪਹਿਲੇ ਉਹ ਦੇਖ ਲਓ, ਤਸਵੀਰ ਤੁਹਾਨੂੰ ਦਿਖਾ ਰਿਹਾ ਹੈ ਇੱਕ ਗੁੱਠ ਦੇ ਵਿੱਚ ਚੋਰ ਐਂਟਰ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਕੈਮਰਾ, ਜਿਹੜਾ ਕੈਮਰਾ ਇੱਥੇ ਉੱਪਰ ਸਕਰੀਨ ਤੇ ਲੱਗਿਆ ਹੋਇਆ, ਇਸ ਕੈਮਰੇ ਦੇ ਉੱਪਰ ਇੱਕ ਕੱਪੜਾ ਜਿਹੜਾ ਹੈ ਉਹ ਪਾ ਦਿੱਤਾ ਜਾਂਦਾ ਹੈ, ਬਾਕੀ ਕੈਮਰੇ ਦੇ ਮੂੰਹ ਉੱਪਰ ਕਰ ਦਿੱਤੇ ਜਾਂਦੇ ਆ।
ਹੁਣ ਦੂਸਰਾ ਚੋਰ ਵੀ ਅੰਦਰ ਐਂਟਰ ਹੁੰਦਾ ਤੁਹਾਨੂੰ ਦਿਖਾਈ ਦੇਊਗਾ, ਕੁਝ ਹੀ ਸਮੇਂ ਦੇ ਵਿੱਚ ਉਹ ਤੁਰ ਕੇ ਆਊਗਾ। ਉਹ ਤਸਵੀਰ ਜਿਹੜੀ ਹੈ ਹੁਣ ਤੁਸੀਂ ਦੇਖ ਸਕਦੇ ਹੋ, ਤੁਰ ਕੇ ਆਏ, ਇੱਕ ਰਾਡ ਜਿਹੜੀ ਉਹ ਵੀ ਇੱਥੇ ਛੱਡ ਗਏ, ਰਾਡ ਉਹਨਾਂ ਦੇ ਹੱਥ ਦੇ ਵਿੱਚ ਸੀ। ਆਹ ਦੇਖੋ, ਤੁਰ ਕੇ ਤੇ ਮੂੰਹ ਤੇ ਪੂਰਾ ਕਪੜਾ ਉਹਨੇ ਢੱਕਿਆ ਹੋਇਆ, ਮੇਰਾ ਚਿਹਰਾ ਦਿਖਾਈ ਨਾ ਦੇਵੇ। ਪੂਰਾ ਦਿਮਾਗ ਲਗਾ ਕੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗੁਰੂ ਹਰਸਹਾਏ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ, ਚੋਰ ਜਿਹੜੇ ਨੇ ਚੁਸਤ ਦਿਖਾਈ ਦਿੰਦੇ ਆ ਤੇ ਪੁਲਿਸ ਜਿਹੜੀ ਆ ਸੁਸਤ ਦਿਖਾਈ ਦੇ ਰਹੀ ਆ। ਔਜ਼ਾਰ ਦਿਖਾ ਦਿੰਦੇ ਹੈਗਾ, ਇਹ ਰਾਡਾਂ ਉਹਨਾਂ ਦੇ ਕੋਲ ਸਨ ਜਿਨ੍ਹਾਂ ਦੇ ਨਾਲ ਤੋੜ ਭੰਨ ਕੀਤੀ ਗਈ। ਸਮਾਨ ਲੈ ਜਾਣ ਤੋਂ ਬਾਅਦ ਰਾਡ ਇੱਥੇ ਹੀ ਭੁੱਲ ਗਿਆ। ਪਤਾ ਨਹੀਂ ਉਹਨਾਂ ਨੇ ਅੱਗੇ ਜਾ ਕੇ ਹੋਰ ਚੱਕ ਲੈਣੀ ਹੈ। ਲਾਡਾ ਜੀ, ਇਹੀ ਹੈ, ਇਹ ਇੱਥੇ ਛੱਡ ਦੀ, ਇੱਕ ਰਾਡ ਦੇ ਗਏ ਤੁਹਾਨੂੰ।
ਬਸ ਜੀ ਠੀਕ ਹੈ, ਰਾਡ ਬੇਖੌਫ ਨੇ, ਆਪਦਾ ਹਥਿਆਰ ਨਾਲ ਲਈ ਫਿਰਦੇ ਨੇ ਜੀ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਪ੍ਰਸ਼ਾਸਨ, ਪੂਰੇ 2 ਘੰਟੇ ਹੋ ਗਏ, ਮੇਰੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਚਲੋ ਮੁਲਾਜ਼ਮ ਭੇਜੇ ਆ, ਪਰ ਐਸਐਚਓ ਸਾਹਿਬ ਹਾਲੇ ਤੱਕ ਨਹੀਂ ਪਹੁੰਚੇ। ਦੇਖ ਰਹੇ ਹਾਂ, ਵੇਟ ਕਰ ਰਹੇ ਹਾਂ। ਪਹਿਲਾਂ ਤਾਂ ਅਸੀਂ ਵੇਖਿਆ ਵੀ ਆਪਦੀ ਚੋਰੀ ਕਿੰਨੀ ਕੁ ਹੋਈ, ਉਹ ਵੇਖਿਆ ਜੀ। ਹੁਣ ਪੁਲਿਸ ਦੀ ਵੇਟ ਕਰ ਰਹੇ ਹਾਂ, ਕੋਈ ਕਾਰਵਾਈ ਹੋਏਗੀ ਕਿ ਨਹੀਂ ਹੋਊਗੀ ਜੀ। ਮੰਗ ਕਰਦੇ ਹਾਂ, ਨੁਕਸਾਨ ਜਿੰਨਾ ਵੀ ਹੋ ਗਿਆ, ਚਲੋ ਵੱਡੀ ਗੱਲ ਹੈ, ਚੋਰੀ ਤਾਂ ਚੋਰੀ ਹੈ ਜੀ, ਠੀਕ ਹੈ ਜੀ। ਮੇਰੇ 50-60 ਹਜ਼ਾਰ ਰੁਪਏ ਦਾ ਜਿਹੜਾ ਸਮਾਨ ਹੈ ਉਹ ਤਾਂ ਅਸੀਂ ਹੁਣ ਦੇਖ ਹੀ ਲਿਆ ਵੱਡਾ ਵੱਡਾ। ਬਾਕੀ ਤੁਹਾਡੇ ਅੱਗੇ ਖਿਲਾਰਾ ਪਿਆ, ਵੇਖਦੇ ਹਾਂ ਜੀ ਅੱਗੇ ਕੀ ਚੋਰੀ ਹੁੰਦੀ ਹੈ। ਬੇਨਤੀ ਹੈ ਵੀ ਘੱਟੋ ਘੱਟ ਚੋਰ ਤਾਂ ਲੱਭੇ ਜਾਣ ਨਾ ਜੀ। ਸ਼ਹਿਰ ਨੂੰ ਉਹਨਾਂ ਚੋਰਾਂ ਤੋਂ ਨਹੀਂ ਗਾਂਹ ਪਤਾ ਨਹੀਂ ਕਿੰਨੀਆਂ ਚੋਰੀਆਂ ਕਰਨੀਆਂ ਜੀ ਉਹਨਾਂ ਨੇ। ਕੋਈ ਕਿਸੇ ਕਿਸਮ ਦੀ ਇੱਥੇ ਕੋਈ ਸੁਣਵਾਈ ਨਹੀਂ ਜੀ, ਮਿੰਨਤ ਤਰਲਾ ਕਰੀ ਜਾਂਦੇ ਹਾਂ, ਕੋਈ ਗੱਲ ਹੀ ਨਹੀਂ ਸੁਣਦਾ ਪਿਆ ਜੀ, ਕੋਈ ਐਸਾ ਹੈ ਨਹੀਂ।
ਕਿੰਨੇ ਘੰਟੇ ਹੋ ਗਏ ਜਾਣਕਾਰੀ ਪੁਲਿਸ ਨੂੰ ਦਿੱਤੀ ਹੈ?
ਪਿਛਲੇ 1.5 ਘੰਟੇ ਤੋਂ ਜਾਣਕਾਰੀ ਦੇ ਰੱਖੀ ਹੈ ਜੀ।
ਅੱਛਾ, ਦਰਖਾਸਤ ਦੇ ਕੇ ਆਏ ਹੋ?
ਦਰਖਾਸਤ ਰਾਈਟ ਹੋਈ ਜਾਂਦੀ, ਲੇਕਿਨ ਮੁਨਸ਼ੀ ਸਾਹਿਬ ਆਏ ਸੀ ਇੱਥੇ, ਲਿਖਾਤਾ ਸਾਰਾ ਕੁਝ ਉਹਨਾਂ ਨੂੰ, ਫਿਰ ਵੀ ਅਸੀਂ ਹੁਣ ਚੱਲੇ ਹਾਂ ਦੁਬਾਰਾ ਫਿਰ ਉੱਥੇ ਇੱਕ ਵਾਰੀ ਉਹਨਾਂ ਨੂੰ ਗੁਹਾਰ ਲਾਉਣ ਵੀ ਭਾਈ ਕੰਮ ਕਰੋ।
ਦੁਕਾਨਦਾਰ ਕੀ ਕਰੇ? ਦੁਕਾਨਦਾਰ ਤਾਂ ਪੁਲਿਸ ਨੂੰ ਬੇਨਤੀ ਕਰ ਸਕਦਾ ਹੈ, ਅਪੀਲ ਕਰ ਸਕਦਾ ਹੈ, ਦਰਖਾਸਤ ਦੇ ਸਕਦਾ ਹੈ। ਕਾਰਵਾਈ ਪੁਲਿਸ ਨੇ ਕਰਨੀ ਹੈਗੀ ਆ। ਪਰ ਗੁਰੂ ਹਰਸਹਾਏ ਦੇ ਵਿੱਚ ਚੋਰੀਆਂ ਹੋਈਆਂ ਲੱਭਦੀਆਂ ਨਹੀਂ, ਪਰ ਪਿਛਲੇ ਦਿਨਾਂ ਦੇ ਵਿੱਚ ਗੋਲੀਆਂ ਚੋਰੀ ਹੋਈਆਂ, ਉਹ ਜ਼ਰੂਰ ਲੱਭ ਗਈਆਂ। ਹੋਰ ਸਮਾਨ ਚੋਰੀ ਹੋਇਆ, ਐਲਈਡੀਆਂ ਚੋਰੀ ਹੋਈ ਸੀ ਡੇਰਾ ਸੱਚਾ ਸੌਦਾ ਸੈਦੇ ਕੇ ਮੋਹਨ ਨਾਮ ਚੱਚਾ ਘਰ 'ਚ, ਉਹ ਵੀ ਚੋਰੀ ਲੱਭ ਗਈ। ਪਰ ਉਸ ਤੋਂ ਬਾਅਦ ਹੁਣ ਇਹ ਚੋਰੀ ਲੱਭੂਗੀ ਜਾਂ ਨਹੀਂ ਲੱਭੂਗੀ, ਕਿਉਂਕਿ ਪੁਲਿਸ ਦੇ ਹੱਥ ਉਹਨਾਂ ਚੋਰਾਂ ਦੇ ਗਲਾਵੇਂ ਤੱਕ ਜਾਣਗੇ ਜਾਂ ਨਹੀਂ, ਇਹ ਸੋਚਣ ਵਾਲੀ ਗੱਲ ਹੈਗੀ ਹੈ। ਪਰ ਲਾਡੇ ਵਰਗਿਆਂ, ਵੋਹਰਾ ਵਰਗਿਆਂ ਦਾ ਸਮਾਨ ਜਿਹੜਾ ਕਾਫੀ ਚੋਰੀ ਹੋ ਗਿਆ। ਲੌਸ ਉਹਨੂੰ ਲੱਗਦਾ ਜਿਸ ਦੀ ਦੁਕਾਨ ਚੋਰੀ ਹੁੰਦੀ ਹੈ, ਦਿਲ ਉਹਦਾ ਦੁਖਦਾ ਹੈ ਜਿਸ ਦੀ ਦੁਕਾਨ ਚੋਰੀ ਹੁੰਦੀ ਹੈ। ਪਰ ਪੁਲਿਸ ਤੋਂ ਬੇਖੌਫ ਚੋਰ ਲਗਾਤਾਰ ਗੁਰੂ ਹਰਸਹਾਏ ਹਲਕੇ ਦੇ ਵਿੱਚ ਇੱਕ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹੈਗਾ। ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਥਿੰਦ, ਫਤਿਹ ਮੋਟਰ, ਫਰੀਦਕੋਟ ਰੋਡ, ਗੁਰੂ ਹਰਸਹਾਏ।